ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਰਵਣ ਕਰਾਂਗੇ Sant maskeen ji ਪਾਸੋਂ ਸ੍ਰੀ ਕ੍ਰਿਸਣ ਜੀ ਦੇ ਬਾਰੇ, ਸ੍ਰੀ ਬਾਲਮੀਕ ਜੀ ਬਾਰੇ। ਬਾਲਮੀਕ ਜੀ ਕਿਉਂ ਮਰਿਯਾਦਾ ਕੋਈ ਨਹੀਂ ਹੀ ਮੰਨਦੇ? ਸ੍ਰੀ ਕ੍ਰਿਸਣ ਜੀ ਨੇ ਕਿਉਂ ਮਰਿਯਾਦਾ ਕੋਈ ਨਹੀਂ ਮੰਨੀ? ਸ੍ਰੀ ਕ੍ਰਿਸਣ ਜੀ ਕਿਉਂ ਕਹਿੰਦੇ ਰਹੇ ਕਿ ਜ਼ਿੰਦਗੀ ਇੱਕ ਖੇਲ ਆ, ਮਰਿਯਾਦਾ ਕੋਈ ਨਹੀਂ? Maskeen ji ਕਹਿੰਦੇ ਕਿ ਜਿਨ੍ਹਾਂ ਸ਼੍ਰੀ ਕ੍ਰਿਸਣ ਨੂੰ ਮਤਲਬ ਪੜ੍ਹਿਆ ਵਾ ਨੇੜੇ ਤੋਂ ਜਾਂ ਕਿਸ ਤਰ੍ਹਾਂ ਵੀ, ਉਹ ਕਹਿੰਦੇ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਕੋਈ ਮਰਿਯਾਦਾ ਨਹੀਂ। ਉਹ ਕਹਿੰਦੇ ਜ਼ਿੰਦਗੀ ਇੱਕ ਖੇਲ ਆ, ਜਨਮ ਇੱਕ ਖੇਲ ਆ, ਮਰਨ ਖੇਲ ਆ, ਇੱਜ਼ਤ ਵੀ ਖੇਲ ਆ, ਬੇਇੱਜ਼ਤੀ ਵੀ ਖੇਲ ਆ, ਸਾਰਾ ਕੁਝ ਇੱਕ ਲੀਲਾ ਆ। ਵੀ ਮਤਲਬ ਸਾਰਾ ਕੁਝ ਇੱਕ ਉਹਦੀ ਲੀਲਾ ਹੀ ਆ, ਜੋ ਕੁਝ ਵੀ ਆ। ਇਹ ਕਿਉਂ ਕਿਹਾ Maskeen ji ਨੇ, ਇਹਨੂੰ ਵਿਸਤਾਰ ਨਾਲ ਸੁਣਾਂਗੇ Sant maskeen ji ਪਾਸੋਂ ਹੀ। ਆਓ ਸਰਵਣ ਕਰੋ ਫਿਰ ਇਹ ਕਥਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੀਤਾ ਕਹਿਣ ਲੱਗੀ, ਪਹਿਲੇ ਬਥੇਰੇ ਲਾਂਛਣ ਲੱਗੇ ਨੇ, ਤੇ ਜਿਸ ਲਾਂਛਣ ਦਾ ਸਦਕਾ ਮੈਂ ਘਰੋਂ ਕੱਢੀ ਗਈ, ਕਿਸ ਆਸਰੇ ਤੇ ਰਵਾਂ ਮੈਂ ਤੇਰੇ ਆਸ਼ਰਮ ਦੇ ਵਿੱਚ? ਤੂੰ ਕੀ ਆਖੇਂਗਾ ਜਗਤ ਨੂੰ, ਇਹ ਕੌਣ ਹੈ? ਤੇ ਬਾਲਮੀਕ ਕਹਿਣ ਲੱਗੇ, ਮੈਂ ਆਖਾਂਗਾ ਮੇਰੀ ਬੱਚੀ ਹੈ, ਸਹੁਰੇ ਘਰੋਂ ਆਈ ਹੈ, ਕੁਝ ਦਿਨ ਰਹਿ ਕੇ ਚਲੀ ਜਾਏਗੀ।
ਓਹੋ ਓਹੋ,
ਤੇ ਸੀਤਾ ਕਹਿੰਦੀ, ਇਹ ਤੇ ਝੂਠ ਹੈ, ਇਹ ਤੇ ਤੁਸੀਂ ਝੂਠ ਬੋਲੋਗੇ। ਤੇ ਰਿਸ਼ੀ ਕਹਿੰਦੇ ਨੇ, ਹਾਂ, ਸੱਚ ਨੂੰ ਬਚਾਉਣ ਦੀ ਖਾਤਰ ਝੂਠ ਬੋਲਾਂਗਾ। ਔਰ ਉਹ ਝੂਠ ਬੋਲਦਾ ਰਿਹਾ। ਰਾਮ ਨੇ ਇੱਕ ਮਰਿਯਾਦਾ ਬਣਾਈ ਸੀ ਕਿ ਕੁਛ ਵੀ ਹੋਵੇ ਕਹਿਣਾ ਸੱਚ ਹੈ।
ਆਪੋ ਆਪਣਾ ਢੰਗ ਆ ਅਵਤਾਰਾਂ ਦਾ।
ਤੇ ਬਾਲਮੀਕ ਦੀ ਮਰਿਯਾਦਾ ਹਰ ਪਰਿਸਥਿਤੀ ਦੇ ਵਿੱਚ ਸੱਚ ਨਹੀਂ ਬੋਲਿਆ ਜਾ ਸਕਦਾ। ਕਿਸੇ ਦੀ ਇੱਜ਼ਤ ਬਚਾਉਣੀ ਹੈ, ਕਿਸੇ ਦਾ ਸਹਾਰਾ ਬਣਨਾ ਹੈ, ਆਪਣੀ ਆਪਣੀ ਸੋਚਣੀ। ਜੇ ਝੂਠ ਨਾਲ ਵੀ ਕਿਸੇ ਦੀ ਇੱਜ਼ਤ ਬਚਦੀ ਹੈ, ਕਿਸੇ ਨੂੰ ਸੁੱਖ ਮਿਲਦਾ ਹੈ, ਤਾਂ ਐਸਾ ਝੂਠ ਹਿਰਦੇ ਨੂੰ ਮੈਲਾ ਨਹੀਂ ਕਰੇਗਾ।
ਹੈ ਸਾਰੇ ਅਵਤਾਰ ਸਹੀ ਆ, ਕਿਸੇ ਦੇ ਮੰਨਣ ਦਾ ਤਰੀਕਾ ਕੋਈ ਆ, ਕਿਸੇ ਤਰੀਕੇ ਨਾਲ ਸਮਝਾਉਂਦਾ, ਕੋਈ ਕਿਸੇ ਤਰੀਕੇ ਨਾਲ।
ਪਰ ਅਕਸਰ ਬੰਦਾ ਸੱਚ ਬੋਲਦਾ ਹੈ ਦੂਜੇ ਨੂੰ ਚੋਟ ਪਹੁੰਚਾਉਣ ਖਾਤਰ, ਅਕਸਰ ਬੰਦਾ ਝੂਠ ਬੋਲਦਾ ਹੈ ਆਪਣੇ ਲਾਭ ਦੀ ਖਾਤਰ। ਕਦੀ ਬਗੌਰ ਮੁਤਾਲਾ ਕਰਨਾ। ਇਸ ਵਾਸਤੇ ਬੰਦੇ ਦਾ ਸੱਚ ਵੀ ਪਾਪ ਹੈ, ਬੰਦੇ ਦਾ ਝੂਠ ਵੀ ਪਾਪ ਹੈ।
ਓਹੋ,
ਆਮ ਲੋਕਾਂ ਦਾ, ਆਮ ਬੰਦੇ ਤੇ ਸੱਚ ਵੀ ਬੋਲਣਗੇ ਵੀ ਹੁਣ ਦੂਜੇ ਨੂੰ ਚੋਟ ਪਹੁੰਚੇ, ਸੱਚ ਨਾਲ ਵੀ ਦੂਜੇ ਦਾ ਨੁਕਸਾਨ ਕਰੀਏ।
ਝੂਠ ਬੋਲਣਾ ਪਏਗਾ ਦੂਸਰੇ ਦੇ ਲਾਭ ਲਈ, ਸੱਚ ਬੋਲਣਾ ਪਏਗਾ ਦੂਸਰੇ ਦੇ ਲਾਭ ਲਈ।
ਤੇ ਝੂਠ ਬੋਲਣਗੇ ਆਪਣੇ ਲਾਭ ਲਈ, ਸੱਚ ਬੋਲਣਗੇ ਦੂਜੇ ਦੇ ਨੁਕਸਾਨ ਲਈ।
ਅਸਲੀ ਗੱਲ ਇਹ ਹੈ।
ਮਹਾਪੁਰਸ਼ ਦੀ ਕਿਰਿਆ ਕੁਛ ਹੋਰ ਹੈ। ਜੇ ਕਿਧਰੇ ਉਸ ਨੂੰ ਝੂਠ ਬੋਲਣਾ ਪੈ ਗਿਆ ਤਾਂ ਦੂਜੇ ਦੇ ਲਾਭ ਲਈ, ਦੂਜੇ ਦੀ ਇੱਜ਼ਤ ਲਈ ਸੱਚ ਬੋਲਦਾ ਹੈ, ਆਪਣੇ ਆਨੰਦ ਲਈ, ਖੇੜੇ ਲਈ। ਝੂਠ ਦਾ ਉਸਦੀ ਆਪਣੀ ਨਿੱਜੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ।
ਬਾਲਮੀਕ ਝੂਠ ਬੋਲਦਾ ਹੀ ਰਹੇ, ਇੰਨੀ ਮੈਂ ਅਰਜ਼ ਕਰਾਂ, ਹਾਲਾਂਕਿ ਰਿਸ਼ੀ, ਉਹ ਬੱਚਿਆਂ ਦੀ ਪਾਲਣਾ ਕਰਦਾ ਰਿਹਾ। ਵੱਡੇ ਹੋਏ ਤੇ ਬੱਚੇ ਕਦੀ ਭੁੱਲ ਕੇ ਪੁੱਛਣ ਬਾਲਮੀਕ ਤੋਂ, ਸਾਡੇ ਪਿਤਾ ਕਿੱਥੇ ਨੇ, ਸਾਡੇ ਪਿਤਾ ਕੌਣ ਨੇ? ਤੇ ਬਾਲਮੀਕ ਇਹ ਵੀ ਝੂਠ ਬੋਲਦਾ ਰਿਹਾ, ਬਾਲਮੀਕ ਇਹ ਵੀ ਗਲਤ ਬਿਆਨੀ ਕਰਦਾ ਰਿਹਾ। ਲੇਕਿਨ ਬੜੀ ਮਮਤਾ ਦੇ ਨਾਲ ਉਹਨੇ ਸੀਤਾ ਤੇ ਬੱਚਿਆਂ ਦੀ ਪਾਲਣਾ ਕੀਤੀ, ਸਹਾਰਾ ਬਣਿਆ। ਇਹ ਸਾਰਾ ਇਤਿਹਾਸ ਹੈ। ਜਦ ਦੁਆਪਰ ਯੁੱਗ ਤੱਕ ਪਹੁੰਚਿਆ ਤੇ ਦੁਆਪਰ ਦੇ ਅਵਤਾਰੀ ਪੁਰਸ਼ ਨੇ ਆਪਣੀ ਜ਼ਿੰਦਗੀ ਚੋਂ ਮਰਿਯਾਦਾ ਨੂੰ ਇੱਕ ਪਾਸੇ ਕੱਢ ਦਿੱਤਾ। ਇਸ ਤਰ੍ਹਾਂ ਦੀ ਮਰਿਯਾਦਾ ਜਿਹਦੇ ਤੇ ਸੱਚ ਕੁਰਬਾਨ ਹੋ ਜਾਏ, ਕਿਸੇ ਇਸਤਰੀ ਨੂੰ ਬੇਵਾ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰਨੀ ਪਵੇ, ਪਿਓ ਦੇ ਹੁੰਦਿਆਂ ਹੋਏ ਕੋਈ ਬੱਚੇ ਯਤੀਮ ਹੋਵਣ, ਇਹ ਮਰਿਯਾਦਾ ਨਹੀਂ ਚਾਹੀਦੀ।
ਓਹੋ ਹੋ, ਓਹੋ ਹੋ, ਓਹੋ ਹੋ,
ਮਰਿਯਾਦਾ ਦੀ ਧੱਜੀਆਂ ਉਡਾਈਆਂ ਕ੍ਰਿਸ਼ਨ ਨੇ, ਤੇ ਕ੍ਰਿਸ਼ਨ ਦੀ ਜ਼ਿੰਦਗੀ 'ਚ ਕੋਈ ਮਰਿਯਾਦਾ ਨਹੀਂ। ਜਿਨ੍ਹਾਂ ਨੇ ਇਸ ਢੰਗ ਨਾਲ ਸ੍ਰੀ ਕ੍ਰਿਸ਼ਨ ਨੂੰ ਪੜ੍ਹਿਆ, ਉਹਨਾਂ ਦੀ ਜ਼ਿੰਦਗੀ 'ਚ ਕੋਈ ਮਰਿਯਾਦਾ ਨਹੀਂ। ਤੁਸੀਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੇ ਉਹਨਾਂ ਦੇ ਕਾਰਨਾਮੇ ਸਾਰੇ ਪੜ੍ਹੋ, ਤੁਹਾਨੂੰ ਮਰਿਯਾਦਾ ਕਿਧਰੇ ਵੀ ਨਹੀਂ ਦਿਖਾਈ ਦੇਗੀ, ਹੈ ਹੀ ਨਹੀਂ ਮਰਿਯਾਦਾ। ਮੰਨਦੇ ਹੀ ਨਹੀਂ ਸਨ। ਉਹ ਕਹਿੰਦੇ ਸਨ ਜ਼ਿੰਦਗੀ ਇੱਕ ਖੇਲ ਹੈ, ਜ਼ਿੰਦਗੀ ਇੱਕ ਖਿਲੌਣਾ ਹੈ, ਜੀਵਨ ਇੱਕ ਲੀਲਾ ਹੈ, ਔਰ ਇਹਨੂੰ ਲੀਲਾ ਦੀ ਤਰ੍ਹਾਂ ਬਤੀਤ ਕਰ ਲਓ। ਦੁੱਖ ਇੱਕ ਲੀਲਾ ਹੈ, ਸੁੱਖ ਲੀਲਾ ਹੈ, ਇੱਜ਼ਤ ਇੱਕ ਲੀਲਾ ਹੈ, ਬੇਇੱਜ਼ਤੀ ਵੀ ਇੱਕ ਲੀਲਾ ਹੈ। ਜਨਮ ਹੋ ਗਿਆ ਇੱਕ ਖੇਲ ਹੈ, ਮਰਨ ਹੋ ਗਿਆ ਇੱਕ ਖੇਲ ਹੈ। ਇਹਨੂੰ ਬਹੁਤ ਗਹਿਰਾਈ ਚ ਨਾ ਲਓ, ਇਹਨੂੰ ਬਹੁਤ ਗਹਿਰੇ ਤਲ ਦੇ ਚ ਨਾ ਲਓ।
ਓਹੋ ਹੋ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ,
ਉਸ ਵਕਤ ਆਪ ਦੇ ਕਹਿਣ ਦਾ ਤੇ ਸਮਝਾਉਣ ਦਾ ਢੰਗ ਸੀ, ਦੁਨੀਆ ਬਹੁਤ ਪ੍ਰਭਾਵਿਤ ਹੋਈ। ਹੁਣ ਸਵਾਲ ਇੱਥੇ ਖੜਾ ਹੁੰਦਾ, ਕਾਨੂੰਨ ਮਨੁੱਖ ਲਈ ਹੈ ਜਾਂ ਮਨੁੱਖ ਕਾਨੂੰਨ ਲਈ ਹੈ?
ਬਿਲਕੁਲ।
ਜੇ ਤੁਸੀਂ ਆਖੋ ਮਨੁੱਖ ਕਾਨੂੰਨ ਲਈ ਹੈ, ਤੇ ਕਾਨੂੰਨ ਤੇ ਬਚ ਜਾਏਗਾ, ਮਨੁੱਖ ਤੇ ਮਰ ਜਾਏਗਾ, ਮਨੁੱਖ ਤੇ ਕੱਖ ਨਹੀਂ ਰਹਿਣਾ, ਗੱਲ ਖਤਮ।
ਆਹੋ,
ਕਾਨੂੰਨ ਮਨੁੱਖ ਦੀ ਹਿਫਾਜ਼ਤ ਲਈ ਹੈ, ਨਾ ਕਿ ਮਨੁੱਖ ਕਾਨੂੰਨ ਦੀ ਹਿਫਾਜ਼ਤ ਲਈ ਹੈ। ਕਾਨੂੰਨ ਮਨੁੱਖ ਨੂੰ ਬਚਾਵੇ, ਪਰ ਜੇ ਕਾਨੂੰਨ ਮਰਿਯਾਦਾ ਨਾਲ ਮਨੁੱਖ ਹੀ ਮਰਦਾ ਹੋਵੇ, ਸਚਾਈ ਮਰਦੀ ਹੋਵੇ, ਇਨਸਾਫ ਮਰਦਾ ਹੋਵੇ, ਔਰ ਯਕੀਨ ਜਾਣੋ ਬੇਇਨਸਾਫੀ ਨੇ ਅੱਜ ਤੱਕ ਬਹੁਤ ਸਾਰੇ ਬੰਦੇ ਮਾਰੇ, ਪਰ ਇਨਸਾਫ ਨੇ ਵੀ ਬਹੁਤ ਸਾਰਿਆਂ ਦਾ ਘਾਤ ਕੀਤਾ ਹੈ। ਬਗੌਰ ਮੁਤਾਲਾ ਕਰਕੇ ਵੇਖਣਾ ਬਈ ਇਨਸਾਫ ਕਰਨਾ ਹੈ, ਮਰਿਯਾਦਾ ਨੂੰ ਲਾਗੂ ਕਰਨਾ ਹੈ।
ਓਹੋ ਓਹੋ,
ਕਈ ਘਰ ਤਬਾਹ ਹੋਏ, ਕਈ ਬਰਬਾਦੀਆਂ ਹੋਈਆਂ, ਕਈ ਢਹਿ ਢੇਰੀ ਹੋ ਗਏ।
ਮਰੇ।
ਖੈਰ, ਜਿੱਥੇ ਮਰਿਯਾਦਾ ਦੇ ਨਾਲ ਜ਼ਿੰਦਗੀ ਬੜੀ ਰੁੱਖੀ ਹੋ ਗਈ, ਮਰਗਟ ਘਾਟ ਬਣ ਗਈ, ਕਈ ਘਰ ਤਬਾਹ ਹੋਏ, ਬਸ ਮਰਿਯਾਦਾ ਹੀ ਬਚਾਣੀ ਹੈ, ਬੰਦਾ ਮਰਦਾ ਹੈ ਤੇ ਮਰਨ ਦਿਓ, ਮਨੁੱਖ ਤਬਾਹ ਹੁੰਦਾ ਹੈ ਤੇ ਹੋਣ ਦਿਓ।
ਆਪਣੇ ਆਪਣੇ ਸਮੇਂ ਦੇ ਅਵਤਾਰਾਂ ਦਾ ਸਮਝਾਉਣ ਦਾ ਢੰਗ ਵੱਖੋ ਵੱਖਰਾ।
ਇਸ ਦੀ ਰੱਜ ਕੇ ਮੁਖਾਲਫਤ ਕੀਤੀ ਹੈ ਸ੍ਰੀ ਕ੍ਰਿਸ਼ਨ ਨੇ। ਜਿਨ੍ਹਾਂ ਨੇ ਇਸ ਢੰਗ ਨਾਲ ਉਹਨਾਂ ਦੋ ਅਵਤਾਰੀ ਪੁਰਸ਼ਾਂ ਨੂੰ ਪੜ੍ਹਿਆ, ਉਹ ਕਹਿੰਦੇ ਦੋਹਾਂ ਦੀ ਜ਼ਿੰਦਗੀ ਤਾਲਮੇਲ ਨਹੀਂ ਖਾਂਦੀ।
ਓਹੋ,
ਬਿਲਕੁਲ ਕੋਈ ਸੰਬੰਧ ਨਹੀਂ ਜੁੜਦਾ। ਤੋ ਗੁੱਸੇ ਦੇ ਵਿੱਚ ਭਰੇ ਹੋਏ ਤਾਮਿਲਨਾਡੂ ਦੇ ਇੱਕ ਬਹੁਤ ਉੱਘੇ ਦਾਰਸ਼ਨਿਕ ਨੇ ਇਹ ਕਿਤਾਬ ਲਿਖੀ ਹੈ, ਹਿੰਦੂ ਸਮਾਜ ਕੇ ਪਥ ਭ੍ਰਸ਼ਟਕ ਤੁਲਸੀਦਾਸ। ਉਸ ਮਰਿਯਾਦਾ ਨੇ ਤੇ ਬੇੜਾ ਗਰਕ ਕਰ ਦਿੱਤਾ, ਘਰ ਘਰ ਨੂੰ ਮਰਗਟ ਘਾਟ ਬਣਾ ਦਿੱਤਾ। ਰਾਮ ਦਾ ਆਪਣਾ ਹੀ ਘਰ ਮਰਗਟ ਘਾਟ ਬਣ ਗਿਆ। ਬਹੁਸੰਮਤੀ ਜੋ ਕਹਿਣ ਲੱਗ ਪਈ, ਹਾਲਾਂਕਿ ਸੀਤਾ ਸਤਵਾਦੀ ਸੀ, ਕੋਈ ਦੋਸ਼ ਨਹੀਂ, ਕੋਈ ਭੁੱਲ ਨਹੀਂ, ਪਰ ਚੂੰਕਿ ਮਰਿਯਾਦਾ ਬਣ ਚੁੱਕੀ ਹੈ, ਅਗਰ ਪਰਜਾ ਕਹੇਗੀ ਔਰ ਬਹੁਸੰਮਤੀ ਚ ਕਹੇਗੀ ਤਾਂ ਰਾਜੇ ਨੂੰ ਵੀ ਗੱਲ ਮੰਨਣੀ ਪਏਗੀ, ਭਾਵੇਂ ਗਲਤ ਹੈ, ਮੰਨਣੀ ਪਏਗੀ।
ਓਹੋ।
ਤੋ ਗੱਲ ਮੰਨ ਲਈ, ਪਰਜਾ ਦੀ ਗੱਲ ਰੱਖ ਲਈ, ਮਰਿਯਾਦਾ ਦੀ ਪਾਲਣਾ ਤੇ ਹੋ ਗਈ, ਪਰ ਸੱਚ ਕੁਰਬਾਨ ਹੋਇਆ। ਸੱਚ ਨੂੰ ਠੋਕਰਾਂ ਖਾਣੀਆਂ ਪਈਆਂ, ਸੱਚ ਨੂੰ ਯਤੀਮਾਂ ਵਾਲੀ ਜ਼ਿੰਦਗੀ ਬਤੀਤ ਕਰਨੀ ਪਈ, ਸੱਚ ਨੂੰ ਬੇਵਾ ਵਾਲੀ ਜ਼ਿੰਦਗੀ ਬਤੀਤ ਕਰਨੀ ਪਈ। ਔਰ ਮਰਿਯਾਦਾ ਨੇ ਜਿੱਥੇ ਰਾਮ ਦਾ ਘਰ ਉਜਾੜਿਆ, ਉੱਥੇ ਬਹੁਤਿਆਂ ਦੇ ਘਰ ਉਜਾੜੇ। ਉਸ ਮਰਿਯਾਦਾ ਨੇ ਜਿਹਨੂੰ ਹਰ ਹਾਲਤ ਵਿੱਚ ਲਾਗੂ ਕਰਨਾ ਹੈ, ਹਰ ਹਾਲਤ ਵਿੱਚ। ਕ੍ਰਿਸ਼ਨ ਨੇ ਆਪਣੀ ਜ਼ਿੰਦਗੀ 'ਚ ਮਰਿਯਾਦਾ ਬਿਲਕੁਲ ਕੱਢ ਦਿੱਤੀ। ਜਿਸ ਢੰਗ ਨਾਲ ਉਹ ਜੀ ਰਹੇ ਨੇ ਤੇ ਜਿਸ ਢੰਗ ਨਾਲ ਗੋਪੀਆਂ ਉਹਨਾਂ ਦੇ ਆਲੇ ਦੁਆਲੇ ਨਿਰਤ ਪਈਆਂ ਕਰਦੀਆਂ ਨੇ, ਜਿਸ ਢੰਗ ਦੇ ਨਾਲ ਆਮ ਉਹਨਾਂ ਦਾ ਵਿਵਹਾਰ ਹੈ, ਉਸ ਢੰਗ ਨਾਲ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਰਿਯਾਦਾ ਨਹੀਂ, ਕਿਸੇ ਢੰਗ ਦੀ ਕੋਈ ਮਰਿਯਾਦਾ ਨਹੀਂ।
ਓਹੋ।
ਸਵੇਰੇ ਕ੍ਰਿਸ਼ਨ ਕੁਛ ਕਹਿ ਰਹੇ ਨੇ, ਸ਼ਾਮੀ ਕੁਛ ਕਹਿ ਰਹੇ ਨੇ, ਹੁਣੇ ਕੁਛ ਆਖ ਰਹੇ ਨੇ, ਹੁਣੇ ਕੁਛ ਆਖ ਰਹੇ ਨੇ। ਇਸ ਵਾਸਤੇ ਅਨੰਤ ਤਰ੍ਹਾਂ ਦੀਆਂ ਗੱਲਾਂ ਮਜ਼ਾਕ ਦੇ ਵਿੱਚ ਵੀ ਸ੍ਰੀ ਕ੍ਰਿਸ਼ਨ ਨਾਲ ਜੁੜ ਗਈਆਂ ਬਈ ਇਸ ਪੁਰਸ਼ ਦਾ ਕੋਈ ਭਰੋਸਾ ਨਹੀਂ, ਇਹ ਹੁਣੇ ਕੁਛ ਕਹਿ ਰਿਹਾ, ਹੁਣੇ ਕੁਛ ਕਹਿ ਰਿਹਾ। ਲੇਕਿਨ ਮੈਂ ਫਿਰ ਅਰਜ਼ ਕਰਾਂ, ਉਹਦੇ ਸੰਤ ਹੋਣ ਦੇ ਚ, ਉਹਦੇ ਅਵਤਾਰ ਹੋਣ ਦੇ ਚ ਰੰਚਕ ਮਾਤਰ ਵੀ ਭੁੱਲ ਨਹੀਂ ਹੈ। ਉਹ ਹੈ, ਹਿਰਦਾ ਸ਼ੁੱਧ ਹੈ ਔਰ ਉਹਨੂੰ ਦਿਸ ਪਿਆ ਜਨਮ ਇੱਕ ਲੀਲਾ ਹੈ, ਮਰਨ ਇੱਕ ਲੀਲਾ ਹੈ। ਸ਼ਿਕਾਰੀ ਨੇ ਖਿੱਚ ਕੇ ਬਾਣ ਮਾਰਿਆ। ਭਾਈ ਗੁਰਦਾਸ ਜੀ ਵੀ ਲਿਖਦੇ ਨੇ ਉਸ ਪੁਰਾਣੀ ਗਾਥਾ ਨੂੰ, ਜਾਏ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ ਝਿਲਮਿਲ ਝਮਕੇ ਵਾਂਗੂ ਤਾਰੇ, ਬੱਧਕ ਆਇਆ ਭਾਲ ਦਾ ਮਿਰਗੇ ਜਾਣ ਬਾਣ ਲੈ ਮਾਰੇ। ਪ੍ਰਭਾਸ ਨਾਮ ਦੇ ਤੀਰਥ ਤੇ ਜਮਨਾ ਦੇ ਤੱਟ ਤੇ ਸੰਧਿਆ ਦੇ ਵਕਤ ਕ੍ਰਿਸ਼ਨ ਸੌਂ ਗਏ, ਲੇਟ ਗਏ। ਠੰਡੀ ਰੇਤ ਸੀ, ਉੱਥੇ ਚੱਦਰ ਵਿਛਾਈ ਤੇ ਲੇਟ ਗਏ, ਪਰ ਗੋਡੇ ਦੇ ਉੱਤੇ ਪੈਰ ਰੱਖ ਕੇ, ਤੇ ਪੈਰਾਂ ਦੇ ਵਿੱਚ ਪਦਮ ਸੀ, ਉਹ ਚਮਕੇ ਪਿਆ ਥੋੜਾ ਜਿਹਾ ਅੰਧੇਰੇ 'ਚ।
ਵਾਹਿਗੁਰੂ।
ਦੂਰੋਂ ਸ਼ਿਕਾਰੀ ਹਿਰਨ ਦੀ ਤਲਾਸ਼ 'ਚ, ਤੇ ਉਹਨੇ ਸੋਚਿਆ ਇਹ ਜਿਹੜਾ ਪਦਮ ਚਮਕਦਾ ਪਿਆ ਇਹ ਹਿਰਨ ਦੀ ਅੱਖ ਹੈ, ਅੰਧੇਰੇ 'ਚ ਚਮਕਦੀ ਅੱਖ ਪਸ਼ੂਆਂ ਦੀ।
ਉਹਨੇ ਨਿਸ਼ਾਨਾ ਬਣਾਇਆ, ਖਿੱਚ ਕੇ ਉਹ ਕ੍ਰਿਸ਼ਨ ਨੂੰ ਲੱਗਿਆ। ਉਸੇ ਬਾਣ ਨਾਲ ਕ੍ਰਿਸ਼ਨ ਦਾ ਅੰਤ ਹੋਇਆ। ਤੇ ਸ਼ਿਕਾਰੀ ਬੜਾ ਖੁਸ਼ ਹੋਇਆ ਬਈ ਤੀਰ ਨਿਸ਼ਾਨੇ ਤੇ ਲੱਗਿਆ, ਭੱਜਿਆ ਹੋਇਆ ਆਇਆ ਤੇ ਕੀ ਦੱਸਦੇ, ਇਹ ਤੇ ਕ੍ਰਿਸ਼ਨ, ਇਹ ਤੇ ਮੈਂ ਮਨੁੱਖ ਮਾਰ ਬੈਠਾ। ਪਰ ਭਾਈ ਗੁਰਦਾਸ ਜੀ ਲਿਖਦੇ ਨੇ, ਗਲ ਵਿੱਚ ਲੀਤਾ ਕ੍ਰਿਸ਼ਨ ਜੀ, ਔਗਣ ਕੀਤੇ ਹਰ ਨਾ ਚਿਤਾਰੇ। ਗਲਵਕੜੀ ਚ ਲਿਆ, ਆਖਿਆ ਮੈਂ ਇਸੇ ਢੰਗ ਨਾਲ ਜਾਣਾ ਸੀ, ਤੂੰ ਚਿੰਤਾ ਕਾਹਦੀ ਕਰਦਾ, ਮੈਂ ਇਸੇ ਢੰਗ ਨਾਲ ਜਾਣਾ ਸੀ, ਲੀਲਾ ਹੈ, ਐਸਾ ਹੋਣਾ ਸੀ, ਮੈਨੂੰ ਬਾਣ ਲੱਗਣਾ ਸੀ, ਮੈਂ ਰੁਖਸਤ ਹੋਣਾ ਸੀ, ਇਹ ਤੇ ਸਭ ਲੀਲਾ ਹੈ। ਬਾਣ ਲੱਗਿਆ ਹੋਵੇ, ਖੂਨ ਵਗ ਰਿਹਾ ਹੋਵੇ, ਦਮ ਟੁੱਟ ਰਿਹਾ ਹੋਣ, ਤੇ ਕੋਈ ਆਖੇ ਲੀਲਾ ਹੈ, ਖੇਲ ਹੈ, ਕੁਛ ਵੀ ਨਹੀਂ। ਜਨਮ ਇੱਕ ਖੇਲ ਹੈ, ਮਰਨ ਇੱਕ ਖੇਲ ਹੈ, ਸਭ ਕੁਝ ਇੱਕ ਖੇਲ ਹੈ। ਤੋ ਇਹ ਉਹ ਪੁਰਸ਼ ਕਹਿ ਰਿਹਾ ਹੈ ਜਿਹਨੇ ਵਾਕਈ ਸਭ ਕੁਝ ਖੇਲ ਸਮਝਿਆ, ਤਮਾਸ਼ਾ ਸਮਝਿਆ, ਲੀਲਾ ਹੈ, ਖੇਲ ਹੈ। ਕਹਿੰਦੇ ਨੇ ਇੱਕ ਅਵਤਾਰੀ ਪੁਰਸ਼ ਨੂੰ ਜਗਤ ਬਿਲਕੁਲ ਖੇਲ ਦਿਖਾਈ ਦਿੰਦਾ ਹੈ, ਤਮਾਸ਼ਾ। ਤੇ ਇੱਕ ਬਹੁਤ ਉੱਘਾ ਦਾਰਸ਼ਨਿਕ ਹੋਵੇ, ਉਹਨੂੰ ਜਗਤ ਦੀ ਕੋਈ ਚੀਜ਼ ਪਤਿਆ ਨਹੀਂ ਸਕਦੀ, ਉਹਨੂੰ ਵੀ ਖੇਲ ਤਮਾਸ਼ਾ ਲੱਗਦਾ ਹੈ। ਮਿਰਜ਼ਾ ਗਾਲਿਬ ਦਾ ਇੱਕ ਬਚਨ ਮੈਂ ਤੁਹਾਡੇ ਸਾਹਮਣੇ ਰੱਖਾਂ, ਦੀਵਾਨੇ ਗਾਲਿਬ ਦਾ। ਉਹ ਕਹਿੰਦਾ ਹੈ, ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ। ਇਹ ਸਾਰੀ ਦੁਨੀਆ ਕੀ ਹੈ? ਇੱਕ ਬੱਚੇ ਦਾ ਖੇਲ ਹੈ ਜੋ ਖਿਡੌਣਿਆਂ ਨਾਲ ਖੇਡਦਾ ਪਿਆ ਹੋਵੇ, ਕੁਛ ਵੀ ਨਹੀਂ। ਇੱਥੇ ਜੰਮਣਾ ਇੱਕ ਖੇਲ, ਮਰਨਾ ਇੱਕ ਖੇਲ, ਇੱਜ਼ਤ ਇੱਕ ਖੇਲ, ਬੇਇੱਜ਼ਤੀ ਇੱਕ ਖੇਲ, ਇੱਥੇ ਨਫਾ ਇੱਕ ਖੇਲ, ਨੁਕਸਾਨ ਇੱਕ ਖੇਲ ਹੈ।
ਵਾਹਿਗੁਰੂ ਵਾਹਿਗੁਰੂ।
ਔਰ ਇਹ ਵਾਕ ਨੇ ਇੱਕ ਸ਼ਾਇਰ ਦੇ, ਜੋ ਸੰਤ ਨਹੀਂ ਹੈ, ਫਕੀਰ ਨਹੀਂ ਹੈ, ਜੋ ਇਬਾਦਤ ਗੁਜ਼ਾਰ ਵੀ ਨਹੀਂ ਹੈ, ਜਿਹਨੇ ਜ਼ਿੰਦਗੀ 'ਚ ਕਦੀ ਬੰਦਗੀ ਕੀਤੀ ਵੀ ਨਹੀਂ, ਤੇ ਹਰ ਵਕਤ ਹਿਰਦਾ ਰੱਬ ਦੇ ਨਾਲ ਗਿਲਿਆਂ ਨਾਲ ਵੀ ਭਰਿਆ ਰਿਹਾ, ਧੰਨਵਾਦ ਨਹੀਂ ਕੀਤਾ, ਸ਼ੁਕਰਾਨਾ ਨਹੀਂ ਕੀਤਾ, ਗਿਲਿਆਂ ਨਾਲ ਹੀ ਭਰਿਆ ਰਿਹਾ। ਇਤਨੇ ਵੱਡੇ ਗਿਲਿਆਂ ਨਾਲ ਕਿ ਬਰਸਾਤ ਜਦ ਜ਼ੋਰ ਦੀ ਪਈ ਤੇ ਇੱਕ ਮਸਜਿਦ ਢਹਿ ਢੇਰੀ ਹੋ ਗਈ, ਗਿਰ ਗਈ, ਤੇ ਮਸਜਿਦ ਦੇ ਬੂਹੇ ਵੀ ਗਿਰ ਗਏ, ਦੀਵਾਰਾਂ ਗਿਰ ਗਈਆਂ।
ਓਹੋ ਹੋ
ਲੋਕੀ ਉਸ ਗਿਰੀ ਹੋਈ ਮਸਜਿਦ ਦੇ ਵਿੱਚ ਵੀ ਨਮਾਜ਼ ਪੜ੍ਹਨ ਆਉਂਦੇ ਸਨ। ਤੇ ਗਿਰੇ ਹੋਏ ਮਸਜਿਦ ਦੇ ਬੂਹੇ ਤੇ ਬੈਠਾ ਸੀ ਮੌਲਵੀ ਬੁੱਢਾ, ਤੇ ਲੰਘਿਆ ਉੱਥੋਂ ਗਾਲਿਬ ਤੇ ਹੱਸ ਪਿਆ ਖਿੜਖਿੜਾ ਕੇ। ਮੌਲਵੀ ਕਹਿੰਦਾ, ਗਾਲਿਬ ਤੈਨੂੰ ਇਤਨਾ ਖੁਸ਼ ਮੈਂ ਕਦੀ ਨਹੀਂ ਦੇਖਿਆ, ਕਿਉਂਕਿ ਜਿਹੜਾ ਇਤਨਾ ਦਾਰਸ਼ਨਿਕ ਹੋਵੇਗਾ ਉਦਾਸ ਰਹੇਗਾ, ਕਿਉਂਕਿ ਜਗਤ 'ਚ ਐਸਾ ਕੁਝ ਵੀ ਨਹੀਂ ਜੋ ਮਨ ਪਰਚ ਸਕੇ, ਤਾਂ ਉਦਾਸੀ ਤੇ ਹੁੰਦੀ ਹੈ, ਤਾਂ ਉਦਾਸ ਤੇ ਰਹਿੰਦਾ ਹੀ ਸੀ।
ਓਹੋ
ਪਰ ਅੱਜ ਖਿੜਖਿੜਾ ਕੇ ਹੱਸ ਪਿਆ, ਬਹੁਤ ਪ੍ਰਸੰਨ। ਤੇ ਮੌਲਵੀ ਕੋਲ ਆ ਕੇ ਕਹਿੰਦਾ ਹੈ, ਸ਼ਾਇਰ ਆਜ਼ਮ, ਮੈਂ ਤੈਨੂੰ ਕਦੀ ਖੁਸ਼ ਨਹੀਂ ਦੇਖਿਆ, ਪ੍ਰਸੰਨ ਨਹੀਂ ਦੇਖਿਆ।
ਅੱਜ ਬਹੁਤ ਖੁਸ਼ ਹੋਇਆ, ਹੱਸਿਆ, ਮੈਨੂੰ ਵੇਖ ਕੇ ਕਿ ਖੁਦਾ ਦੇ ਘਰ ਨੂੰ ਵੇਖ ਕੇ, ਮਸਜਿਦ ਨੂੰ ਵੇਖ ਕੇ? ਕਹਿੰਦਾ ਖੁਦਾ ਦੇ ਘਰ ਨੂੰ ਵੇਖ ਕੇ ਬਹੁਤ ਖੁਸ਼ ਹੋਇਆ। ਮੌਲਵੀ ਕਹਿੰਦਾ ਕਿਉਂ? ਆਖਣ ਲੱਗਾ ਦਿਲ ਖੁਸ਼ ਹੁਆ ਹੈ ਮਸਜਿਦ ਵੀਰਾਂ ਕੋ ਦੇਖ ਕਰ, ਮੇਰੀ ਤਰ੍ਹਾਂ ਖੁਦਾ ਕਾ ਵੀ ਖਾਨਾ ਖਰਾਬ ਹੈ।
ਓਹ
ਸਾਡਾ ਘਰ ਤੇ ਉਜੜਿਆ ਹੋਇਆ, ਰੱਬ ਦਾ ਵੀ ਉਜੜਿਆ ਹੋਇਆ। ਅੱਜ ਤੇ ਪਤਾ ਚੱਲਿਆ ਸਾਡਾ ਘਰ ਤੇ ਢਹਿ ਢੇਰੀ ਹੈ ਹੀ, ਕੁਛ ਵੀ ਨਹੀਂ, ਇਹਦਾ ਘਰ ਵੀ ਕੁਛ ਵੀ ਨਹੀਂ।
ਓਹੋ ਹੋ,
ਇਸ ਢੰਗ ਦੀ ਮਜ਼ਾਕ ਉਡਾਉਣ ਵਾਲਾ, ਇਸ ਢੰਗ ਦੀ ਤਨਸ ਕਰਨ ਵਾਲਾ, ਖੁਦਾ ਦੀ ਬੰਦਗੀ ਨਾਲ ਦੂਰ ਦਾ ਵੀ ਇਸ ਦਾ ਰਿਸ਼ਤਾ ਨਹੀਂ, ਲੇਕਿਨ ਇੱਕ ਗੱਲ ਕਹਿੰਦਾ ਹੈ, ਜਗਤ ਖੇਲ ਹੈ, ਮੈਂ ਨਹੀਂ ਪਰਚ ਸਕਦਾ ਕਿਸੇ ਚੀਜ਼ ਤੋਂ, ਕੋਈ ਚੀਜ਼ ਮੇਰੀ ਦਿਲਜੋਈ ਦਾ ਬਾਇਸ ਨਹੀਂ ਹੈ।
ਵਾਹਿਗੁਰੂ ਵਾਹਿਗੁਰੂ। ਓਹੋ
ਬਾਜ਼ੀਚਾ ਇਤਫਾਲ ਹੈ ਦੁਨੀਆ ਮੇਰੇ ਆਗੇ, ਹੋਤਾ ਹੈ ਸ਼ਬੋ ਰੋਜ਼ ਤਮਾਸ਼ਾ ਮੇਰੇ ਆਗੇ। ਇਹ ਦਿਨ ਰਾਤ ਇੱਕ ਤਮਾਸ਼ਾ ਹੋ ਰਿਹਾ ਹੈ, ਦਿਨ ਵੀ ਇੱਕ ਤਮਾਸ਼ਾ ਹੈ, ਰਾਤ ਵੀ ਇੱਕ ਤਮਾਸ਼ਾ ਹੈ, ਕੁਛ ਵੀ ਨਹੀਂ। ਇੱਕ ਖੇਲ ਹੈ ਔਰੰਗ ਸੁਲੇਮਾਨ ਮੇਰੇ ਨਜ਼ਦੀਕ। ਤਖਤ ਸੁਲੇਮਾਨੀ ਦੀਆਂ ਬੜੀਆਂ ਗੱਲਾਂ ਸਨ। ਦੋ ਤਖਤ, ਇੱਕ ਤਖਤ ਤਾਊਸ ਤੇ ਇੱਕ ਤਖਤ ਸੁਲੇਮਾਨੀ। ਸਾਰੀ ਦੁਨੀਆ ਦੇ ਇਤਿਹਾਸ ਦੇ ਚ ਇਹਨਾਂ ਦੋ ਤਖਤਾਂ ਦੀ ਬੜੀ ਗੱਲ ਹੈ। ਤਖਤ ਤਾਊਸ ਤੇ ਈਰਾਨ ਦੇ ਦਾਸ ਨੇ ਵੇਖਿਆ ਸੀ, ਉੱਥੇ ਮਿਊਜ਼ੀਅਮ ਦੇ ਚ ਪਿਆ, ਜੋ ਹਿੰਦੁਸਤਾਨ ਤੋਂ ਚੁੱਕ ਕੇ ਨਾਦਰ ਸ਼ਾਹ ਲੈ ਗਿਆ ਸੀ। ਮੋਰ ਦੀ ਤਰ੍ਹਾਂ ਬਣਿਆ ਹੋਇਆ ਉਹ ਤਖਤ, ਜਿਹਦੇ ਚ ਨੀਲਮ, ਪੰਨੇ, ਜਵਾਹਰ, ਮੂੰਗੇ ਜੜਤ ਸਨ, ਜਿਹਦੀ ਕੀਮਤ ਦਾ ਕੋਈ ਅੰਦਾਜ਼ਾ ਨਹੀਂ। ਤੇ ਇੱਕ ਤਖਤ ਸੁਲੇਮਾਨੀ। ਗਾਲਿਬ ਕਹਿੰਦੇ ਨੇ ਮੈਨੂੰ ਤਖਤ ਸੁਲੇਮਾਨੀ ਤੇ ਬਿਠਾ ਦਿਓ ਤੇ ਮੇਰੇ ਸਾਹਮਣੇ ਬੱਚਿਆਂ ਦੀ ਖਿਡੌਣਿਆਂ ਦੀ ਖੇਡ ਤੋਂ ਜ਼ਿਆਦਾ ਕੁਝ ਵੀ ਨਹੀਂ। ਸੁਲੇਮਾਨ ਖੁਸ਼ ਹੋ ਸਕਦਾ ਹੈ, ਕੋਈ ਬੈਠ ਕੇ ਪ੍ਰਸੰਨ ਹੋ ਸਕਦਾ ਹੈ, ਮੇਰੀ ਦ੍ਰਿਸ਼ਟੀ ਤੇ ਬੱਚਿਆਂ ਦੀ ਖੇਡ ਕੁਝ ਵੀ ਨਹੀਂ, ਮੈਂ ਨਹੀਂ ਪ੍ਰਸੰਨ ਹੋ ਸਕਦਾ।
ਓਹੋ
ਇਹ ਤਖਤ ਸੁਲੇਮਾਨੀ ਔਰ ਇਹ ਰਾਜ ਪਾਠ ਮੇਰੀ ਮਨ ਦੀ ਪ੍ਰਸੰਨਤਾ ਦੇ ਬਾਇਸ ਨਹੀਂ ਬਣ ਸਕਦੇ। ਇੱਕ ਖੇਲ ਹੈ ਔਰੰਗ ਸੁਲੇਮਾਨ ਮੇਰੇ ਨਜ਼ਦੀਕ, ਇੱਕ ਬਾਤ ਹੈ ਅਜਾਜ਼ ਮਸੀਹਾ ਮੇਰੇ ਆਗੇ। ਉਹ ਕਹਿੰਦਾ ਇੱਕ ਮਾਮੂਲੀ ਜਿਹੀ ਗੱਲ ਹੈ ਹਜ਼ਰਤ ਈਸਾ ਦੇ ਮੌਜਜ਼ੇ, ਇਹ ਈਸਾ ਜੋ ਕਰਦਾ ਫਿਰਦਾ ਬਈ ਬਿਮਾਰ ਦੇ ਸਿਰ ਤੇ ਹੱਥ ਰੱਖਿਆ ਤੇ ਤੰਦਰੁਸਤ ਹੋ ਗਿਆ, ਅੰਧੇ ਦੇ ਸਿਰ ਤੇ ਹੱਥ ਰੱਖਿਆ ਤੇ ਅੱਖਾਂ ਮਿਲ ਗਈਆਂ, ਕਬਰ ਤੇ ਹੱਥ ਰੱਖਿਆ ਤੇ ਮੁਰਦੇ ਜ਼ਿੰਦਾ ਹੋ ਗਏ।
ਓਹੋ
ਗਾਲਿਬ ਕਹਿੰਦੇ ਨੇ ਈਸਾ ਤੇਰੇ ਮਦਾਰੀ ਦੀ ਕੌਤਕ ਮੇਰੇ ਦਿਲ ਨੂੰ ਨਹੀਂ ਬਹਿਲਾ ਸਕਦੇ, ਇਹ ਤੇ ਮਦਾਰੀਆਂ ਦਾ ਤਮਾਸ਼ਾ ਹੈ।
ਇਤਨੀ ਵੱਡੀ ਸਿਆਣਪ ਦਾ ਮਾਲਕ, ਜਿਹਦੇ ਸਾਹਮਣੇ ਈਸਾ ਦੀਆਂ ਰਿੱਧੀਆਂ ਤੇ ਸਿੱਧੀਆਂ ਇੱਕ ਬੱਚਿਆਂ ਦਾ ਖੇਲ ਹੈ ਔਰ ਕੁਝ ਨਹੀਂ। ਤਖਤ ਸੁਲੇਮਾਨੀ ਇੱਕ ਖੇਲ ਹੈ। ਤੋ ਇਸ ਤਰ੍ਹਾਂ ਦੇ ਬੰਦੇ ਨੂੰ ਜਗਤ ਦੀ ਕਿਸੇ ਚੀਜ਼ ਨਾਲ ਬਹਿਲਾਇਆ ਨਹੀਂ ਜਾ ਸਕਦਾ। ਖੇਲ ਹੈ, ਸਭ ਕੁਝ ਖੇਲ ਹੈ। ਜਗਤ ਤੋਂ ਇਤਨੀਆਂ ਚੋਟਾਂ ਲੱਗੀਆਂ ਤੇ ਜਗਤ ਦੀ ਇਤਨੀ ਵੱਡੀ ਸਮਝ ਹੋਈ ਕਿ ਜਗਤ ਖੇਲ ਹੈ। ਪਰ ਸ੍ਰੀ ਕ੍ਰਿਸ਼ਨ ਨੂੰ ਕੋਈ ਚੋਟਾਂ ਇਸ ਢੰਗ ਦੀਆਂ ਨਹੀਂ ਲੱਗੀਆਂ। ਉਹਨਾਂ ਕੋਲ ਬੋਧ ਹੈ, ਗਿਆਨ ਹੈ, ਉਹਨਾਂ ਕੋਲ ਅਨੁਭਵੀ ਗਿਆਨ ਹੈ, ਉਹਨਾਂ ਕੋਲ ਪ੍ਰਭੂ ਦਾ ਚਿੰਤਨ ਹੈ, ਉਹਨਾਂ ਕੋਲ ਅਧਿਆਤਮਿਕ ਆਨੰਦ ਹੈ। ਜਗਤ ਖੇਲ ਹੈ, ਕੁਝ ਵੀ ਨਹੀਂ। ਇਸ ਵਾਸਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਨੇੜੇ ਮਰਿਯਾਦਾ ਨਾਮ ਦੀ ਚੀਜ਼ ਨਹੀਂ ਆਉਣ ਦਿੱਤੀ। ਤੇ ਕ੍ਰਿਸ਼ਨ ਦੀ ਜ਼ਿੰਦਗੀ 'ਚ ਕੋਈ ਮਰਿਯਾਦਾ ਨਹੀਂ, ਪਰ ਰਾਮ ਦੀ ਜ਼ਿੰਦਗੀ 'ਚ ਕੋਈ ਲੀਲਾ ਨਹੀਂ, ਮਰਿਯਾਦਾ ਹੀ ਮਰਿਯਾਦਾ। ਇਸ ਵਾਸਤੇ ਸਾਰੀ ਜ਼ਿੰਦਗੀ ਰਾਮ ਦੀ ਅੱਖਾਂ 'ਚ ਹੰਝੂ ਰਹੇ ਨੇ। ਮਰਿਯਾਦਾ ਹੈ। ਰੋਣਾ, ਉਦਾਸੀ, ਦੁੱਖ, ਸੰਤਾਪ ਰਾਮ ਦੀ ਜ਼ਿੰਦਗੀ 'ਚ ਰਿਹਾ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਘਰ ਦੇ 'ਚ ਰਿਹਾ, ਰੋਂਦਾ ਰਿਹਾ, ਜੰਗਲਾਂ 'ਚ ਗਿਆ, ਰੋਂਦਾ ਰਿਹਾ, ਵਾਪਸ ਆਇਆ, ਰਾਜ ਪਾਠ ਕੀਤਾ, ਰੋਂਦਾ ਹੀ ਰਿਹਾ। ਸਾਰੀ ਜ਼ਿੰਦਗੀ ਅੱਖਾਂ 'ਚ ਹੰਝੂ ਰਹੇ, ਸਾਰੀ ਜ਼ਿੰਦਗੀ ਰੁਦਨ ਰਿਹਾ। ਪਰ ਇਹਨੂੰ ਅਵਤਾਰ ਕਿਉਂ ਮੰਨਿਆ? ਦੁੱਖ ਇਤਨੇ ਸਹਾਰ ਕੇ ਵੀ ਮਰਿਯਾਦਾ ਨੂੰ ਤੋੜਿਆ ਨਹੀਂ, ਵੀ ਠੀਕ ਹੈ, ਹੱਟ ਰੱਖਿਆ। ਹੰਝੂ ਨੇ ਤੇ ਸਹੀ, ਹੰਝੂ ਹੀ ਸਹੀ, ਮਰਿਯਾਦਾ ਨਹੀਂ ਤੋੜਨੀ, ਅਸੂਲ ਭੰਗ ਨਹੀਂ ਕਰਨੇ। ਖੁਦ ਕੁਰਬਾਨ ਹੋਣਾ ਹੈ ਤੇ ਚਲੋ ਹੋਈਏ, ਵਰਨਾ ਇੱਕ ਰਾਜੇ ਸਨ, ਵਿਧਾਨ ਬਦਲ ਸਕਦੇ ਸਨ, ਕਾਨੂੰਨ ਬਦਲ ਸਕਦੇ ਸਨ। ਬੜੇ ਬੜੇ ਰਾਜੇ ਕਾਨੂੰਨ ਬਦਲ ਦਿੰਦੇ ਨੇ, ਮੈਂ ਦੇਖਿਆ ਹਿੰਦੁਸਤਾਨ ਵਿੱਚ ਐਸਾ ਹੀ ਹੋਇਆ। ਇਲਾਹਾਬਾਦ ਹਾਈ ਕੋਰਟ ਨੇ ਵਕਤ ਦੀ ਪ੍ਰਾਈਮ ਮਿਨਿਸਟਰ ਦੇ ਖਿਲਾਫ ਇਲਜ਼ਾਮ ਸਰਜ਼ਦ ਕਰ ਦਿੱਤਾ। ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ। ਤੇ ਹੁਣ ਚਾਹੀਦਾ ਤੇ ਇਹ ਸੀ ਕਿ ਜੋ ਹਾਈ ਕੋਰਟ ਨੇ ਇਲਜ਼ਾਮ ਲਾ ਦਿੱਤਾ ਹੈ ਉਹਦੇ ਮੁਤਾਬਕ ਸਜ਼ਾ ਹੋ ਗਿਆ। ਐਮਰਜੈਂਸੀ ਲਾ ਕੇ ਕਾਨੂੰਨ ਹੀ ਬਦਲ ਦਿੱਤਾ, ਖੁਦ ਬਚ ਗਈ। ਤੇ ਜਿਸ ਵਿਚਾਰੇ ਨੇ ਇਹ ਇਲਜ਼ਾਮ ਲਾਇਆ, ਹਾਈ ਕੋਰਟ ਦੇ ਸੈਸ਼ਨ ਜੱਜ ਨੇ, ਉਸ ਵਿਚਾਰੇ ਦੀ ਨੌਕਰੀ ਵੀ ਜਾਂਦੀ ਰਹੀ। ਸਭ ਕੁਝ ਉਹਦਾ ਤਬਾਹ ਹੋਇਆ, ਬਰਬਾਦ ਹੋਇਆ। ਐਸਾ ਰਾਮ ਵੀ ਕਰ ਸਕਦਾ ਸੀ, ਮੈਂ ਨਹੀਂ ਅਰਜ਼ ਕਰਦਿਆਂ, ਉਹ ਵੀ ਕਰ ਸਕਦਾ ਸੀ। ਰਾਜਾ ਸੀ ਵੀ ਠੀਕ ਹੈ, ਮੈਂ ਵਿਧਾਨ ਬਦਲਦਾ, ਮੈਂ ਨਹੀਂ ਸੀਤਾ ਨੂੰ ਘਰੋਂ ਕੱਢਣਾ, ਲੇਕਿਨ ਨਹੀਂ ਕੀਤਾ। ਸੀਨੇ ਤੇ ਪੱਥਰ ਰੱਖ ਕੇ ਉਸ ਮਰਿਯਾਦਾ ਦੀ ਲਪੇਟ ਦੇ ਚ ਆਪਣੇ ਆਪ ਨੂੰ ਲੈ ਲਿਆ ਵੀ ਠੀਕ ਹੈ।
ਸਾਰੀ ਜ਼ਿੰਦਗੀ ਅੱਖਾਂ ਸੱਜਲ ਰਹੀਆਂ ਉਹਦੀਆਂ, ਰੋਂਦਾ ਹੀ ਰਿਹਾ। ਔਰ ਉਹਦੇ ਰੋਣੇ ਦਾ ਜ਼ਿਕਰ ਤੁਲਸੀ ਰਾਮਾਇਣ ਦੇ ਵਿੱਚ ਤੇ ਹੈ, ਬਾਲਮੀਕੀ ਰਾਮਾਇਣ ਦੇ ਵਿੱਚ ਤੇ ਹੈ, ਗੁਰੂ ਨਾਨਕ ਵੀ ਗਾਹੇ ਬਗਾਹੇ ਉਸ ਦਾ ਜ਼ਿਕਰ ਕਰਦੇ ਨੇ ਕਿ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਚਰ ਗਿਆ। ਔਰ ਥਾਂ ਥਾਂ ਤੇ ਉਸ ਦੇ ਰੁਦਨ ਦਾ ਜਿਸ ਢੰਗ ਨਾਲ ਤੁਲਸੀ ਨੇ ਜ਼ਿਕਰ ਕੀਤਾ ਹੈ, ਉਸ ਢੰਗ ਨਾਲ ਤੇ ਮਨੁੱਖ ਤਾਂ ਹੀ ਪੜ੍ਹ ਸਕਦਾ ਹੈ ਕਿ ਸੀਨੇ ਤੇ ਪੱਥਰ ਰੱਖੇ, ਵਰਨਾ ਪੜ੍ਹਨਾ ਬਹੁਤ ਔਖਾ ਹੈ। ਇੰਨਾ ਦੁੱਖ, ਇੰਨੇ ਸੰਤਾਪ ਦੇ ਚੋਂ ਲੰਘਣਾ ਪਿਆ। ਤੋ ਮਰਿਯਾਦਾ ਨੇ ਬੇਸ਼ੁਮਾਰ ਘਰ ਰੋਣ ਤੇ ਮਜਬੂਰ ਕਰ ਦਿੱਤੇ, ਕਿਉਂਕਿ ਕਈ ਘਰ ਉਜੜੇ, ਨਿਰਾ ਰਾਮ ਦਾ ਘਰ ਥੋੜੀ ਉਜੜਿਆ। ਪਰ ਕ੍ਰਿਸ਼ਨ ਦੀ ਲੀਲਾ ਨੇ ਵੀ ਬਹੁਤ ਸਾਰੇ ਘਰ ਉਜਾੜ ਦਿੱਤੇ। ਜਦ ਜ਼ਿੰਦਗੀ ਲੀਲਾ ਹੀ ਹੈ, ਲੋਕਾਂ ਦੀ ਪਕੜ ਦੇ ਤੇ ਗੱਲ ਆਈ ਨਾ, ਅਨੁਭਵ ਤੇ ਅੰਦਰ ਹੈ ਨਹੀਂ ਸੀ। ਹੋਇਆ ਕਿ ਧਾਰਮਿਕ ਮੰਦਰ, ਕ੍ਰਿਸ਼ਨ ਮੰਦਰ ਦੁਰਾਚਾਰ ਦੇ ਅੱਡੇ ਬਣ ਗਏ, ਦੇਵਦਾਸੀਆਂ ਦੇ ਅਖਾੜੇ ਬਣ ਗਏ, ਧਨ ਸੰਪਦਾ ਦੇ ਅਖਾੜੇ ਬਣ ਗਏ। ਜਿੱਥੇ ਨਾਮ ਜਪਣਾ ਸੀ, ਅਭਿਆਸ ਕਰਨਾ ਸੀ, ਉੱਥੇ ਨਾਚ ਤੇ ਗਾਣੇ ਦੇ ਅੱਡੇ ਬਣ ਗਏ ਧਾਰਮਿਕ ਮੰਦਰ। ਸਿਰਫ ਇਸ ਕਰਕੇ ਕਿ ਜ਼ਿੰਦਗੀ ਇੱਕ ਲੀਲਾ ਹੈ, ਧਰਮ ਮੰਦਰ ਲੀਲਾ ਹੀ ਬਣ ਕੇ ਰਹਿ ਗਏ ਔਰ ਨਾਚ ਚੱਲਦਾ ਰਿਹਾ। ਇਸ ਗੱਲ ਦਾ ਮੁਗਲਾਂ ਨੂੰ ਵੀ ਪਤਾ ਚੱਲ ਗਿਆ ਕਾਬਲ ਦੇ ਵਿੱਚ ਬੈਠੇ ਹੋਏ ਕਿ ਹਿੰਦੁਸਤਾਨੀ ਇਤਨਾ ਅਯਾਸ਼ ਹੋ ਗਿਆ ਹੈ, ਇਤਨਾ ਸੁਖਿਆਰਾ ਹੋ ਗਿਆ ਹੈ ਔਰ ਇਤਨਾ ਲੀਲਾ ਤੇ ਖੇਲ ਦੇ ਵਿੱਚ ਡੁੱਬ ਗਿਆ ਹੈ ਕਿ ਉਹਦੇ ਇਬਾਦਤ ਦੇ ਅੱਡੇ ਵੀ ਨਾਚ ਗਾਣੇ ਦੇ ਅੱਡੇ ਬਣ ਗਏ ਨੇ। ਉਹਨੇ ਪਹਿਲੇ ਮੰਦਰਾਂ ਤੇ ਹੀ ਹਮਲਾ ਕੀਤਾ, ਕਿਉਂਕਿ ਦੇਸ਼ ਦੀ ਅਸਮਤ ਤੇ ਦੇਸ਼ ਦੀ ਦੌਲਤ ਸਾਰੀ ਮੰਦਰਾਂ 'ਚ ਪਈ ਸੀ। ਰਾਜੇ ਮਹਾਰਾਜੇ ਵੀ ਮੰਦਰਾਂ 'ਚ ਆਉਂਦੇ ਨੇ ਦੇਵਦਾਸੀਆਂ ਦਾ ਨਾਚ ਵੇਖਣ ਵਾਸਤੇ, ਲੋਕੀ ਬੰਦਗੀ ਵੀ ਕਰਨ ਆਉਂਦੇ ਨੇ ਦੇਵਦਾਸੀਆਂ ਦਾ ਨਾਚ ਵੇਖਣ ਵਾਸਤੇ, ਤੇ ਬ੍ਰਾਹਮਣ ਵੀ ਮੂਰਤੀ ਕੋਲ ਖੁਸ਼ ਬੈਠਾ ਹੈ, ਨਾਚ ਵੇਖ ਰਿਹਾ ਹੈ, ਨਿਰਤ ਵੇਖ ਰਿਹਾ ਹੈ। ਔਰ ਜਿਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਹੋਰ ਵੀ ਆਸਾ ਦੀ ਵਾਰ ਦੇ ਵਿੱਚ ਬੜੇ ਲੰਬੇ ਢੰਗ ਨਾਲ, ਵਿਸਥਾਰ ਨਾਲ ਇਸ ਲੀਲਾ ਦਾ ਸਤਿਗੁਰ ਨੇ ਜ਼ਿਕਰ ਕੀਤਾ। ਤੋ ਮਰਿਯਾਦਾ ਨੇ ਰੋਣ ਤੇ ਮਜਬੂਰ ਕੀਤਾ ਤੇ ਕੋਰੀ ਲੀਲਾ ਨੇ ਜ਼ਿੰਦਗੀ ਬਦਅਖਲਾਕ ਕਰ ਦਿੱਤੀ, ਸੁਖਿਆਰਾ ਬਣਾ ਦਿੱਤਾ, ਅਯਾਸ਼ ਬਣਾ ਦਿੱਤਾ, ਇੰਜ ਕਹਿ ਲਈਏ ਬਦਮਾਸ਼ ਬਣਾ ਦਿੱਤਾ।